ਇਹ ਸ਼ਬਦ ਵਿਚਾਰ ਹੈ। ਵਿਚਾਰ ਹੋਰ ਚੀਜ਼ ਹੈ, ਵਿਖਿਆਨ ਹੋਰ ਚੀਜ਼ ਹੈ। ਵਿਖਿਆਨ ਤਾਂ ਉਹਨਾਂ ਨੇ ਕੀਤਾ, ਆਪਾਂ ਵਿਖਿਆਨ ਨਹੀਂ ਕਰਦੇ, ਆਪਾਂ ਵਿਚਾਰ ਕਰਦੇ। ਕਿਹਾ ਕੀ ਹੈ ਸਾਨੂੰ, ਕੀ ਕਰਨਾ ਚਾਹੀਦਾ ਸਾਨੂੰ, ਅਰਥ ਕੀ ਬਣਿਆ Gurbani ਦਾ, ਇਹ ਵਿਚਾਰ ਹੈ। ਹਾਂਜੀ,
ਜਈਆ ਜੋ ਜਾਣੇ ਤੋ ਦੁਰਮਤ ਹਨੀ, ਕਰ ਬਸ ਕਾਇਆ ਗਉ, ਰਣ ਰੁੱਤੋਂ ਭਾਜੇ ਨਹੀਂ, ਸੂਰੋ ਥਾਰੋ ਨੌ।
ਜੋ ਜਾਣਾ, ਜੋ ਜਾਣੇ ਤੋ ਦੁਰਮਤ ਹਨੀ।
ਜਈਆ ਜੋ ਜਾਣੇ ਤੋ ਦੁਰਮਤ ਹਨੀ,
ਜੇ ਤੈਂ ਜਾਣਨਾ ਨਾ, ਕੁਝ ਜਾਣਨਾ ਚਾਹੁੰਦਾ, ਜੇ ਤੂੰ ਗਿਆਨਵਾਨ ਹੋਣਾ ਚਾਹੁੰਦਾ, ਕਹਾਂ ਚਾਹੁੰਦਾ ਤੁਰਨਾ ਗਿਆਨ ਵਾਲੇ ਪਾਸੇ ਨੂੰ, ਪਹਿਲਾਂ ਦੁਰਮਤ ਛੱਡ ਦੇ। ਜਿਹੜੀ ਪੁੱਠੀ ਮੱਤ ਲਈ ਹੋਈ ਆ ਨਾ, Guru Nanak ਕਹਿੰਦੇ ਨੇ ਉਹਨੂੰ, ਕਬੀਰ ਦੀ ਵੀ ਤਾਂ ਮੱਤ ਪੁੱਠੀ ਲਈ ਸੀ, ਛੱਡਤੀ ਉਹ ਇੱਕੋ ਟੱਕ ਚ ਮਾਰੀ ਪਰ ਵੱਢ ਕੇ, ਟੁੱਕ ਦਮ ਕਰਾਰੀ ਜੇ ਕਰੇ ਹਾਜ਼ਰ ਹਜ਼ੂਰ ਹੋਏ। ਪਹਿਲਾਂ ਦੁਰਮਤ ਛੱਡ ਦੇ, ਇਹਨੂੰ ਰਿਸ਼ਤਾ ਤੋੜ ਲੈ। ਜਿਹੜੀ ਮਾਇਆ ਧਾਰੀਆਂ ਦੀ ਮੱਤ ਛੱਡ ਦੇ, ਸਾਖਤਾਂ ਦੀ ਮੱਤ ਛੱਡ ਦੇ। ਅੱਖਾਂ ਨਾਲ ਕੁਝ ਨਹੀਂ ਦੇਖਣ ਵਾਲੀ ਚੀਜ਼ ਇੱਥੇ ਹੈਗੀ। ਆਦਮੀ Guru ਨਹੀਂ ਹੁੰਦਾ, ਸਤਿਗੁਰ ਤੇ ਖਾਲੀ ਕੋਈ ਨਹੀਂ, ਅੰਦਰੋਂ ਮਿਲਣਾ ਜੋ ਮਿਲਣਾ। Gurmat ਨੂੰ ਗ੍ਰਹਿਣ ਕਰ ਲੈ ਤੇ ਦੁਰਮਤ ਛੱਡ ਦੇ। ਸੰਸਾਰੀ ਕੋਈ ਵੀ ਮਤ ਛੱਡ ਦੇ। ਜਿਹੜੀ ਮਾਇਆ ਧਾਰੀਆਂ ਦੀ ਮੱਤ ਹੈ, ਮਾਇਆ ਨਾਲ ਜੋੜਨ ਵਾਲੀ ਹੈ। ਜੋ ਇੱਛਾਵਾਂ ਪੂਰੀਆਂ ਕਰਨ ਵਾਲੀ ਮੱਤ ਹੈ, ਉਹ ਛੱਡ ਦੇ। ਇੱਛਾ ਹੀ ਤਿਆਗ ਦੇ ਸੰਸਾਰ ਦੇ ਵਿੱਚ, ਜੀਵਨ ਦੀ ਇੱਛਾ ਤਿਆਗ ਦੇ। ਜਿਹੜੀਆਂ ਮੱਤਾਂ ਸੁੱਖ ਸ਼ਾਂਤੀ ਦਿੰਦੀਆਂ ਨੇ ਸੰਸਾਰੀ, ਉਹ ਛੱਡ ਦੇ। ਉਹਨਾਂ ਨੂੰ ਸੁਣਨਾ ਬੜੀਆਂ ਖਤਰਨਾਕ ਮੱਤਾਂ ਨੇ। ਉਹ ਤਾਂ ਸਾਖਤਾਂ ਦੀਆਂ ਮੱਤਾਂ ਨੇ, ਉਹ ਦੁਰਮਤ ਹੈ। ਦੁਰਮਤ ਵੱਧ ਜੇ ਪੀਪਤੇ ਬਿਖਲੀ ਪਤ ਇਹ ਬੰਦਾ ਨਸ਼ਾ, ਇਹ ਖਤਰਨਾਕ ਨਸ਼ਾ ਸਭ ਤੋਂ।
ਕਮਲੀ,
ਦੁਰਮਤ ਨੂੰ ਮੱਧ ਕਿਹਾ ਹੋਇਆ। ਹੋਰ ਮੱਤ ਕੋਈ ਚੀਜ਼ ਨੂੰ ਮੰਨਿਆ ਨਹੀਂ ਹੋਇਆ Gurbani ਨੇ। ਸਿੱਧਾ ਨਾਲ Guru Nanak ਦੀ ਗੱਲਬਾਤ ਹੁੰਦੀ ਹੈ, ਉਹਨਾਂ ਨੂੰ ਨਹੀਂ ਕਿਹਾ ਤੁਸੀਂ ਮਾਸ ਕਿਉਂ ਖਾਂਦੇ, ਸ਼ਰਾਬ ਕਿਉਂ ਪੀਂਦੇ ਹੋ, ਕਿਤੇ ਜ਼ਿਕਰ ਨਹੀਂ ਕੀਤਾ। ਸਿੱਧ ਗੋਸ਼ਟ ਕਿਤੇ ਚੈਪਟਰ ਨਹੀਂ ਹੈ। ਨਹੀਂ ਪਹਿਲਾਂ ਉਹ ਸ਼ਰਤ ਲਾਉਂਦੇ, ਅਸੀਂ ਪਹਿਲਾਂ ਸ਼ਰਤ ਇਹ ਲਾਉਂਦੇ Sikhi ਚ, ਉਹਨਾਂ ਨੇ ਲਾਈ ਨਹੀਂ ਸਿੱਧਾ ਸ਼ਰਤ। ਕੋਈ ਕੀ ਖਾਂਦਾ ਕੀ ਨਹੀਂ ਖਾਂਦਾ, ਸਾਨੂੰ ਕੀ ਲੈਣਾ, ਸੰਸਾਰ ਹੈ। ਜੇ ਵਰਲਡ ਵਿੱਚ ਅਸੀਂ Sikhi ਚਾਹੁੰਦੇ ਹਾਂ, ਉਹਦੇ ਖਾਣ ਪੀਣ ਨਾਲ ਸਾਨੂੰ ਕੋਈ ਧਿਆਨ ਨਹੀਂ ਦੇਣਾ ਚਾਹੀਦਾ। ਪਹਿਲਾਂ ਉਹਨੂੰ ਵਿਚਾਰਧਾਰਾ ਸਮਝਾਓ, ਜਦੋਂ ਸਮਝ ਆ ਜਾਊ ਫੇਰ ਗੱਲ ਗਾਹਾਂ ਆਪੇ ਛੱਡ ਦੂ। ਉਹਨੂੰ ਗਿਆਨ ਸਾਰਾ ਦੇ ਦੋ, ਆਪੇ ਛੱਡ ਦੂ। ਜਿੱਥੇ ਉਹਨੂੰ ਡਿੱਕਾ ਪਊ ਨਾ, ਉਹ ਆਪੇ ਛੱਡੂ। ਕਿ ਜਿੱਤ ਖਾਧਾ ਤਨ ਪੀੜੀਏ, ਮਨ ਵਿੱਚ ਚੱਲੇ ਬੁਖਾਰੇ, ਉਹਨੂੰ ਆਪ ਪਤਾ ਲੱਗੂਗਾ।
ਮੈਂ ਉਹਦੇ ਚ ਵਿਕਾਰ ਚੱਲਣੇ ਨੇ, ਅੜਿੱਕਾ ਉਹਦੇ ਵਾਸਤੇ ਬਣਨਾ, ਪੀੜਾ ਉਹਨੂੰ ਹੋਣੀ ਖਾਧੇ ਪੀਤੇ ਦੀ। ਇਹ ਤੇ ਸ਼ਰਤ ਹੈ ਪਹਿਲਾਂ ਦੂਜੀ ਹੈ, ਕੇਸ ਰੱਖੋ ਜੀ, ਕਿਰਪਾਨ ਪਾਓ ਜੀ, ਇਹ ਕੋਈ Sikhi ਪੱਲੇ ਹੈ ਨਹੀਂ ਨਾ। ਉਹ ਬਹਾਨਾ ਹੋਰ ਬਣਾਇਆ ਹੋਇਆ। ਪ੍ਰਚਾਰ ਜਿਹੜਾ ਕਰਦਾ ਨੂੰ Sikhi ਦਾ ਹੀ ਨਹੀਂ, Sikhi ਦੀ ਸਮਝ ਨਹੀਂ, ਇਹਨੂੰ ਪ੍ਰਚਾਰ ਦਾ ਬਣਾ ਲਿਆ। ਇਹ ਕੀ ਕਿਹਾ ਇੱਥੇ? ਜੋ ਜਾਣਨਾ
ਤਉ ਦੁਰਮਤ ਹਨੀ,
ਉਹ ਦੁਰਮਤ ਆਦਿ ਦੁਰਮਤ ਛੱਡ ਦੇ। ਜਿਹੜੀ ਅੱਜ ਮਤ ਦਾ ਪ੍ਰਚਾਰ ਹੋ ਰਿਹਾ ਸਿੱਖਾਂ ਦਾ, ਦੁਰਮਤ ਹੈ, ਪਹਿਲਾਂ ਹੀ ਛੱਡ ਦਿਓ ਜੇ ਜਾਣਨਾ ਹੋਵੇ। ਜਿਹੜੀ ਗੱਲ ਛੱਡਣ ਨੂੰ ਕਿਹਾ ਤਾਂ ਉਹ ਤਾਂ ਤੁਸੀਂ ਫੜ ਲਈ ਮੁੜ ਕੇ। Gurmat ਛੱਡ ਕੇ ਤਾਂ ਦੁਰਮਤ ਫੜ ਲਈ, ਇਹਨੂੰ ਛੱਡਣ ਨੂੰ ਕਿਹਾ ਹੋਇਆ ਤੇ ਗਾਹਾਂ ਤੁਰੂ ਕਿਵੇਂ ਗੱਡੀ? Gurbani ਦੀ ਸੋਝੀ ਆਊ ਕਿਵੇਂ? ਸੋਝੀ ਤੁਹਾਨੂੰ ਨਹੀਂ ਆ ਸਕਦੀ ਕਦੇ ਵੀ। ਸੋਝੀ ਵਾਲੀ ਗੱਲ ਹੋ ਹੀ ਨਹੀਂ ਸਕਦੀ, ਸਵਾਲ ਨਹੀਂ ਪੈਦਾ ਹੁੰਦਾ। ਜੇ ਕਿਸੇ ਨੂੰ ਆ ਜਾਵੇ ਸਾਨੂੰ ਫੜ ਲਵੇ। ਕੋਈ ਦੱਸਿਆ ਜਿਹਨੂੰ ਸੋਝੀ ਆ ਗਈ ਆਵੇ ਮੈਦਾਨ 'ਚ। ਸੋਝੀ ਨਹੀਂ ਆ ਸਕਦੀ ਕਿਸੇ ਨੂੰ ਵੀ। Gurbani ਕਹਿੰਦੀ ਹੈ ਕਰ ਬਸ ਕਾਇਆ ਗਾਉ, ਕਾਇਆ ਗਾਉ ਕੀ ਹਿਰਦਾ ਬੇਗਮਪੁਰਾ, ਇਹਨੂੰ ਆਪਣੇ ਕਾਬੂ 'ਚ ਕਰ ਲੈ, ਮਨ ਦੇ ਕਾਬੂ 'ਚ ਨਹੀਂ। ਮਨ ਇੱਥੋਂ ਖਿਆਲ ਆਪਣੇ ਪੈਰ ਆਪਣੀ ਚੌਧਰ ਛੱਡੇ ਮਨ।
ਕਰ ਬਸ ਕਾਇਆ ਗਾਉ।
ਬੁੱਧੀ ਕਾਇਆ ਗਾਉ ਨੂੰ ਬੁੱਧੀ ਦਾ ਇੱਥੇ ਰਾਜ ਹੋਵੇ। ਅਕਲੀ ਸਾਹਿਬ ਸੇਵੀਏ, ਅਕਲੀ ਪੜ੍ਹ ਕੇ ਬੁੱਝੀਏ। ਅਕਲ ਦਾ ਰਾਜ ਹੋਵੇ, ਮਨ ਦਾ ਰਾਜ ਹੋਵੇ ਇਹਨੂੰ। ਇਹ ਮਨ ਹੈ ਜਿਹਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਦੁਰਮਤਾਂ। ਮਨ ਨੂੰ ਚੰਗੀ ਲੱਗਦੀ ਆ ਮਤ, ਮਨ ਦੇ ਮਤਲਬ ਦੀ ਮੱਤ ਹੈ ਤਾਂ ਲੋਕ ਮੰਨਦੇ ਨੇ ਉਹਨੂੰ ਛੇਤੀ। ਜੇ ਮਾਰਗ ਪੰਡਤ ਕਹੇ ਪਾਛੇ ਪਰੀ ਕਿਉਂ ਪਏਗੀ, ਮਤਲਬ ਦੀ ਗੱਲ ਹੈ।
ਕਹੀਰ।
ਹੁਣ ਸਾਰੇ ਲੋਕ ਅਮਲੀ ਨੇ, ਸਾਰੇ ਲੋਕ ਸ਼ਰਾਬੀ ਨੇ, ਨਸ਼ਈ ਨੇ, ਦੁਰਮਤ ਦਾ ਨਸ਼ਾ ਪੀਣ ਵਾਲੇ ਸਾਰੇ ਪੰਡਤ ਮਗਰ ਹੋ ਗਏ। ਉਹ ਨਸ਼ਾ ਪਿਲਾਉਂਦਾ ਜਿਹੜਾ ਨਸ਼ਾ ਲੋਕਾਂ ਨੂੰ ਲੱਗਿਆ ਹੋਇਆ ਹੈ। ਲੋਭ ਦਾ ਨਸ਼ਾ ਹੈ, ਮੋਹ ਦਾ ਨਸ਼ਾ ਹੈ, ਕ੍ਰੋਧ ਦਾ ਨਸ਼ਾ ਹੈ। ਉਹ ਛਡਾਉਂਦਾ ਹੀ ਨਹੀਂ ਇਹਨਾਂ ਨੂੰ, ਕਹਿੰਦਾ ਹੀ ਨਹੀਂ ਮੋਹ ਛੱਡ ਦਿਓ, ਉਹ ਕਹਿੰਦਾ ਹੀ ਨਹੀਂ ਲੋਭ ਛੱਡ ਦਿਓ। ਨਸ਼ੇ ਤਾਂ ਇਹ ਸੀਗੇ, ਉਹ ਲੋਕਾਂ ਨੂੰ ਖੁਸ਼ ਹੈ। ਧਾਰਮਿਕ ਵੀ ਬਣਾਤੇ, ਔਗਣ ਵੀ ਕੋਈ ਨਹੀਂ ਛਡਾਇਆ। ਧਰਮ ਦਾ ਠੱਪਾ ਲਾਤਾ, ਔਗਣ ਕੋਈ ਨਹੀਂ ਛਡਾਇਆ। ਔਗਣ ਕੋਈ ਨਹੀਂ ਛਡਾ ਰਹੇ, ਖਾਲਸੇ ਸਾਰੇ ਹੀ ਨੇ, ਸਿੱਖ ਸਾਰੇ ਹੀ ਨੇ। ਪੂਰੀਆਂ ਮਨੋਕਾਮਨਾਵਾਂ ਕਰਦੇ ਰਹੇ, ਮਨ ਪ੍ਰਧਾਨ ਹੈ, ਮਨ ਮੁੱਖ ਨੇ ਸਾਰੇ ਹੀ, ਔਰ ਸਾਰੇ ਖਾਲਸੇ ਵੀ ਨੇ, ਸਿੱਖ ਵੀ ਨੇ। ਅਜੀਬ ਗੱਲ। Gurbani ਕੀ ਕਹਿੰਦੀ ਹੈ, ਤੁਸੀਂ ਕੀ ਕਹਿੰਦੇ ਹੋ?
ਧੋਖਾ ਕਿਹਨੂੰ ਦੇ ਰਹੇ ਹੋ? ਧੋਖਾ ਖਾ ਗਏ ਆਪ, ਕਿਸੇ ਨੂੰ ਨਹੀਂ ਦੇ ਰਹੇ। ਧੋਖਾ ਖਾਈ ਬੈਠੇ ਹੋ। ਜਿਹੜੇ ਨਾ ਸਮਝੇ ਧੋਖਾ ਖਾਈ, ਉਹਨਾਂ ਨੂੰ ਜਦ ਪਤਾ ਲੱਗੂਗਾ, ਜਾਂ ਤਬ ਜਾਣੋਗੇ ਜਬ ਉਘੜੋਗੇ ਪਾਜ, ਜਾਂ ਪਾਜ ਉਘੜ ਜੂ ਨਾ, ਜਮ ਕਾ ਡੰਡ ਮੂੰਡ ਚ ਲੱਗੂਗਾ, ਜਾਂ ਸਮਝੋਗੇ ਸਭ ਸਾਰੇ ਜਾਣਗੇ। ਜਾਂ ਜਮ ਦਾ ਡੰਡ ਮੂੰਡ ਚ ਲੱਗੂਗਾ ਸਿਰ ਚ, ਜਾਂ ਜਾਗੂ ਜਦ ਪਾਜ ਉਘੜ ਜੂਗਾ, ਉਘੜ ਜਾਣਾ ਸਾਰਿਆਂ ਦਾ ਹੀ। ਜੇ Gurbani ਸੱਚ ਹੈ ਤਾਂ Gurbani ਤਾਂ ਇਹੀ ਕਹਿੰਦੀ ਹੈ। ਜਾਂ ਤੁਸੀਂ ਦੱਸੋ ਵੀ Gurbani ਇਹ ਨਹੀਂ ਕਹਿੰਦੀ, ਜਾਂ ਕੋਈ ਦੱਸੇ ਵੀ Gurbani ਇਹ ਗੱਲ ਨਹੀਂ ਕਹਿੰਦੀ। ਜੋ ਉਹ ਕਰਦੇ ਨੇ ਉਹੀ ਕਹਿੰਦੀ ਹੈ Gurbani. ਜੇ Gurbani ਹੋਰ ਕੁਝ ਕਹਿੰਦੀ ਹੈ, ਤੁਸੀਂ ਉਹ ਕਰਦੇ ਕਿਉਂ? Guru ਤੋਂ ਬਾਗੀ ਹੋ ਕੇ ਕਬਜ਼ਾ ਕੀਤਾ ਹੋਇਆ ਉੱਥੇ, Gurbani ਤੋਂ ਉਲਟ ਪ੍ਰਚਾਰ ਤੁਸੀਂ ਕਿਉਂ ਜਦ ਕਰ ਰਹੇ ਹੋ? ਫਿਰ ਤਾਂ ਕੋਈ ਗੱਲ ਹੀ ਨਹੀਂ। ਗੁਰ Guru ਘਰ ਦੀ, ਪ੍ਰਚਾਰ Gurmat ਦੇ ਖਿਲਾਫ। ਰਾਸ਼ਨ ਖਾਣਾ ਜਿਹਦਾ, ਉਹਦੇ ਗੁਣ ਗਾਉਣੇ ਚਾਹੀਦੇ ਨੇ। ਜਿਸ ਕਾ ਦਿੱਤਾ ਖਾਵਣਾ ਤਿਸ ਕਹੀਏ ਹਾਂ, ਜਿਹਦੇ ਨਾਂ ਤੇ ਖਾਂਦੇ ਹੋ ਉਹਦੀ ਵਡਿਆਈ ਕਰਨੀ ਚਾਹੀਦੀ ਹੈ।
ਸ਼ਾਬਾਸ਼।
ਵਡਿਆਈ ਦੀ ਕਿਹਦੀ ਕਰਦੇ ਹੋ? ਮਾਇਆ ਦੀ। ਕੌਣ ਬੜਾ? ਮਾਇਆ ਵਡਿਆਈ। ਵਡਿਆਈ ਉਹਦੀ ਹੈ ਜਿਹਨੇ ਹਲ ਬੁਲਾਈ ਹੈ, ਉਹਦੀ ਵਡਿਆਈ ਨਹੀਂ। ਨਾ ਹਰ ਦੀ ਵਡਿਆਈ, ਨਾ ਜਿਹਨੇ ਹਲ ਬੁਲਾਈ ਉਹਦੀ ਵਡਿਆਈ। ਹਾਂਜੀ।
ਜੋ ਜਾਣੇ ਤੋ ਦੁਰਮਤ ਹਨੀ, ਕਰ ਬਸ ਕਾਇਆ ਗਾਉ।
ਕਰ ਬਸ ਕਾਇਆ ਗਾਉ, ਆਪਣਾ ਹਿਰਦੇ ਨੂੰ ਆਪਣੇ ਕਾਬੂ 'ਚ ਕਰ, ਜੋ ਕੰਮ ਕਰਨਾ ਹੈ ਉਹ ਕਰ। ਮਨ ਨੂੰ ਆਪਣੇ ਕਾਬੂ 'ਚ ਕਰ। ਮਨ ਕਾਬੂ, ਹਿਰਦਾ ਕਾਬੂ, ਕੋਈ ਗੱਲ ਹੈ। ਆਪਣੇ ਮਨ ਨੂੰ ਕਾਬੂ ਕਰ। ਜੇ ਮਨ ਕਾਬੂ ਹੈ ਤਾਂ ਕਾਇਆ ਬਸ ਗਾਉ ਤੇ ਤਨ ਵੀ ਕਾਬੂ ਹੈ, ਮਨ ਵੀ ਕਾਬੂ ਹੈ।
ਰਣ ਰੁੱਤੋ ਭਾਜੇ ਨਹੀਂ, ਸੂਰੋ ਥਾਰੋ ਨਾਉ।
ਰਣ ਰੁੱਤੋਂ ਭਾਜੋ ਨਹੀਂ, ਵਿਕਾਰਾਂ ਨਾਲ ਲੜਨ ਲੱਗਿਆ ਭੱਜੀਦਾ ਨਹੀਂ ਹੁੰਦਾ। ਤੂੰ ਸੂਰਮਾ, ਸੂਰਮੇ ਨਹੀਂ ਭੱਜਦੇ ਹੁੰਦੇ। ਵਿਕਾਰਾਂ ਨਾਲ ਲੜਾਈ ਹੈ, ਮਾਮੂਲੀ ਗੱਲ ਨਹੀਂ ਹੈ। ਪਰ ਜਦ ਜੰਗ ਸ਼ੁਰੂ ਕਰ ਲਈ, ਫਿਰ ਭੱਜੀਦਾ ਨਹੀਂ ਹੁੰਦਾ। ਸੂਰਾ ਥਾਰੋ ਨਾਉ, ਸੂਰਮੇ ਨਹੀਂ ਭੱਜਦੇ। ਜੇ ਸੂਰਮਾ ਫਿਰ ਤਾਂ ਭੱਜਦਾ ਨਹੀਂ। ਤੈਨੂੰ ਵਿਕਾਰ ਨਹੀਂ ਮਾਰ ਸਕਦੇ, ਜਿੰਨਾ ਮਰਨਾ ਵਿਕਾਰਾਂ ਨੇ ਮਰਨਾ। ਤੂੰ ਤਾਂ ਅਮਰ ਹੈ, ਤੂੰ ਤਾਂ ਮਰਦਾ ਹੀ ਨਹੀਂ, ਮਰਨਗੇ ਵਿਕਾਰ ਏ। ਤੂੰ ਖੰਡਾ ਤਾਂ ਚੱਕ, ਤੂੰ ਤਾਂ ਕੰਬੀ ਜਾਂਦਾ ਵਿਕਾਰਾਂ ਨੂੰ ਦੇਖ ਕੇ। ਤੂੰ ਅਮਰ ਹੈ, ਵਿਕਾਰ ਅਮਰ ਨਹੀਂ ਹੈ ਕੋਈ ਵੀ। ਵਿਕਾਰ ਅਮਰ ਨੇ। ਲੜਦਾ ਕਿਉਂ ਨਹੀਂ, ਡਰਦਾ ਕਿਉਂ? ਡਰਾਇਆ ਹੋਇਆ ਨਾ ਦੁਰਮਤ ਦਾ, ਡਰਪੋਕਾਂ ਦਾ ਡਰਾਇਆ ਹੋਇਆ। ਜਿਹਨਾਂ ਨੇ ਮਨ ਕਬੂਲ ਨਹੀਂ ਨਾ ਕੀਤਾ, ਉਹਨਾਂ ਦਾ ਡਰਾਇਆ ਹੋਇਆ, ਪੰਡਤ ਦਾ ਡਰਾਇਆ ਹੋਇਆ।
ਡਰਪੋਕ ਹੈ। ਤਾਂ ਹੀ ਕਿਹਾ ਮਨ ਕਬੂਲ ਕਰ ਪਹਿਲਾਂ। ਸੂਰੋ ਥਾਰੋ ਨੋ। ਕਿਉਂ? ਭਗਤ ਸੂਰਮੇ ਹੁੰਦੇ ਨੇ ਨਾ। ਭਗਤ ਤੋਂ ਬੜਾ ਸੂਰਮਾ ਕੌਣ? ਕੋਈ ਵੀ ਨਹੀਂ। ਜਿਤਨਾ ਬੈਠਾ ਕਾਲ ਨੂੰ ਡਰਦਾ ਚੂਹੇ ਤੇ, ਡਰਦਾ ਕੁੱਤੇ ਤੇ, ਲੋਭ ਤਾਂ ਕੁੱਤਾ ਹੀ ਆ ਫਿਰ ਕੁੱਤੇ ਤੇ ਕੀ ਡਰਦਾ?
ਰਾਰਾ ਰਸ ਨਿਰਸ ਕਰ ਜਾਣਿਆ,
ਰਾਰਾ ਰਸ ਨੀਰਸ ਕਰ ਜਾਣਾ।
ਨਿਰਸ ਕਰ ਜਾਣਿਆ,
ਸੰਸਾਰ 'ਚ ਜਿੱਡੇ ਰਸ ਨੇ ਨਾਮ ਤੇ ਸਿਵਾ ਜਿੰਨੇ ਵੀ ਰਸ ਸਰੀਰ ਦੇ ਨੇ, ਇਹ ਲੋਭ ਰਸ ਹੈ, ਸਰੀਰ ਦੇ ਰਸ ਨੇ, ਜਿੰਨੇ ਵੀ ਮਾਇਆ ਦੇ ਰਸ ਨੇ, ਇਹਨਾਂ ਨੂੰ ਇਹ ਮੰਨ ਇਹ ਰਸ ਨਹੀਂ ਹਨ, ਨਿਰਸ ਨੇ, ਪੁੱਠੀ ਗੱਲ ਹੈ। ਇਹ ਗਾਲ ਦੇਣਗੇ ਤੈਨੂੰ, ਗੁਣਾਂ ਨੂੰ ਗਾਲਣ ਵਾਲੇ ਰਸ ਨੇ ਸਾਰੇ। ਜੇ ਤੇਜ਼ਾਬ ਪਾ ਲਈਏ ਕਿਸੇ ਪੌਦੇ ਨੂੰ, ਉਹਨੂੰ ਵਧੀਆ ਫਲ ਲੱਗੇ ਉਹ ਫਿਰ ਭਾਈ ਜਾਓ ਰੋਜ਼ ਬਾਲਟੀ ਭਰ ਕੇ ਤੇਜ਼ਾਬ ਹੀ। ਉਹ ਜੇ ਸਪੈਟਿਆ ਮਿੱਟੀ ਦਾ ਤੇਲ ਪਾ ਦਈਏ ਤਾਂ ਦਰਖਤ ਨੂੰ ਸੁਕਾ ਦਿੰਦਾ। ਦੇਖਿਆ ਨਾ ਉਸ ਬੇਟ ਟੁੱਟ ਗਿਆ, ਨਿੰਮ ਸੁੱਕ ਗਈ, ਉਹ ਐਡੀ ਡੁੱਲਿਆ ਨਾਲੇ ਪਤਾ ਲੱਗਾ ਵੀ ਇਹ ਕਾਹਦੇ ਸੁੱਕ ਗਈ। ਓਹੋ, ਸਪੈਟ ਡੁੱਲ ਗਿਆ ਸੀ ਵੀ ਇੱਥੇ ਡੁੱਲ ਗਿਆ ਵੀ ਖਾਸਾ ਸੀ, 30-35 ਲੀਟਰ ਡੁੱਲ ਗਿਆ। ਉਹ ਜਦ ਗਿਆ ਜ਼ਮੀਨ ਦੇ ਵਿੱਚ ਕਿੱਡੀ ਬੜੀ ਨਿੰਮ ਸੁਕਾਤੀ। ਉਹ ਵੀ ਤਾਂ ਪਾਣੀ ਹੋਇਆ ਦੇਖਣ ਨੂੰ ਤਾਂ, ਜੇ ਉਹ ਗੁਣਾਂ ਨੂੰ ਤਾਂ ਸੁਕਾਉਣਾ ਹੀ ਉਹਨੇ ਜੜਾਂ ਨੂੰ ਸੁਕਾਤਾ ਸਾਰਾ। ਇਹ ਰਸ ਨੇ ਸਰੀਰ ਮਾਇਆ ਦੇ, ਇਹ ਗੁਣਾਂ ਨੂੰ ਐ ਸੁਕਾ ਦਿੰਦੇ। ਪਰ ਜੇ ਪਾਣੀ ਪਾਉਂਦੇ ਦੇਖੋ ਭਲਾ ਸੁਕਾ ਦਿੰਦਾ ਹੈ, ਉਹ ਵੀ ਪਾਣੀ ਉਹਨੇ ਸੁਕਾਤਾ। ਹਾਂਜੀ, ਰਸ ਨਿਰਸ ਕਰ ਜਾਂਦੇ
ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ,
ਹੋਏ ਨਿਰਸ, ਜਦ ਇਹ ਰਸ ਸਾਰੇ ਤਿਆਗ ਦੂਗਾ ਤਾਂ ਨਾਮ ਦੇ ਰਸ ਦਾ ਪਤਾ ਲੱਗੂ, ਤਾਂ ਪਛਾਣ ਆਊ ਨਾਮ ਰਸ ਹੁੰਦਾ ਕੀ ਹੈ।
ਸੋ ਰਸ ਪਹਿਚਾਨਿਆ।
ਜਿੰਨਾ ਚਿਰ ਲੰਗਰ 'ਚ ਧਿਆਨ ਹੈ ਨਾ ਵੀ ਅੱਜ ਖੀਰ ਬਣੀ ਹੈ ਕੀ ਬਣਿਆ, ਓਨਾ ਚਿਰ Kirtan 'ਚ ਕਿੱਥੇ ਧਿਆਨ ਰਹਿੰਦਾ। ਨਾਮ ਦੇ ਰਸ ਦੀ ਤਾਂ ਗੱਲ ਹੀ ਛੱਡੋ। ਅੱਵਲ ਤਾਂ ਜਾਂਦੇ ਹੀ ਉਹ ਲੰਗਰ ਵੇਲੇ ਨੇ, ਪਹਿਲਾਂ ਜਾਂਦੇ ਹੀ ਨਹੀਂ। ਜੇ ਕੋਈ ਚਲਿਆ ਜਾਵੇ ਤਾਂ ਘੜੀ ਕੰਨੀ ਦੇਖੀ ਜਾਂਦਾ। ਹਾਂਜੀ,
ਇਹ ਰਸ ਛਾਡੇ ਉਹ ਰਸ ਆਵਾ,
ਉਹ ਘੜੀ ਕੰਨੀ ਦੇਖਦਾ ਹੈ, ਕੀ ਪੈਸੇ ਕੱਲ ਦੇਖਦੇ ਨੇ। ਹਾਂਜੀ,
ਇਹ ਰਸ ਛਾਡੇ ਉਹ ਰਸ ਆਵਾ,
ਜਦੋਂ ਸੰਸਾਰੀ ਰਸਾਂ ਦਾ ਤਿਆਗ ਕਰ ਦੇਈਦਾ ਨਾ, ਸੰਸਾਰੀ ਰਸੇ ਨੇ ਜਿਹੜੇ ਅਸੀਂ ਮਨੋਕਾਮਨਾਵਾਂ ਨੇ ਪੂਰੀਆਂ, ਉਹ ਵੀ ਰਸੇ ਨੇ। ਜਦੋਂ ਸੰਸਾਰੀ ਰਸਾਂ ਦਾ ਤਿਆਗ ਕਰ ਦੇਈਦਾ ਨਾ, ਫੇਰ ਨਾਮ ਦਾ ਰਸ ਆਉਂਦਾ। ਇਹ ਰਸ ਛੱਡ ਛਾਡੇ ਤਾਂ ਉਹ ਰਸ ਆਉਂਦਾ ਨਾਮ ਦਾ।
ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਭਾਵਾ।
ਇਹ ਰਸ ਨਹੀਂ ਭਾਵਾ,
ਉਹ ਰਸ ਪੀਆ ਇਹ ਰਸ ਨਹੀਂ ਭਾਵਾ।
ਹਾਂ ਭਾਵਾ ਹੀ ਕਰਦਾ ਸੀ ਤਾਂ।
ਹੋਰ ਰਸ ਵੀ ਹੈ
ਜੇ ਨਾਮ ਦਾ ਰਸ ਪੀ ਲਿਆ, ਘੁੱਟ ਚਲੀ ਗਈ ਨਾ ਅੰਦਰ, ਫਿਰ ਦੂਏ ਉਹੀ ਛੱਡ ਜਾਏਗਾ, ਫਿਰ ਪੀਣਾ ਹੀ ਨਹੀਂ। ਫਿਰ ਤਾਂ ਕੁੰਡਲੀ ਮਾਰੂ ਨਿਆਣੇ ਵਾਂਗੂ ਜਿਵੇਂ, ਫੇਰ ਨਹੀਂ ਉਹ ਰਸ, ਉਹ ਕਹਿੰਦਾ ਲੈ ਜਾ ਪਰੇ ਲੈ ਜਾ। ਫਿਰ ਮਨੋਕਾਮਨਾ ਦੀ ਅਰਦਾਸ ਨਹੀਂ ਕਰਨੀ ਕਦੇ ਤਾਂ। ਜੇ ਨਾਮ ਦਾ ਰਸ ਆ ਗਿਆ ਕਦੇ, ਮਨੋਕਾਮਨਾ ਦੀ ਅਰਦਾਸ ਛੱਡ ਦੇਗਾ। ਫਿਰ ਜਿਹਨੂੰ ਆ ਜਾਊਗਾ ਉਹ ਅਰਦਾਸ ਨਹੀਂ ਕਰ ਸਕਦਾ ਮਨੋਕਾਮਨਾ ਦੀ, ਚਾਹੇ ਕੋਈ ਕਿੱਡਾ ਹੀ, ਚਾਹੇ ਉਹਦੇ ਸਿਰ ਤੇ ਤਲਵਾਰ ਕਿਉਂ ਨਾ ਰੱਖ ਦੋ, ਨਹੀਂ ਕਰਦਾ, ਕਿਸੇ ਦੀ ਵੀ ਨਹੀਂ ਕਰਦਾ। ਗੁਰੂ ਘਰ ਜੇ ਮਨੋਕਾਮਨਾ ਦੀ ਅਰਦਾਸ ਹੈ ਜਿਹੜੀ, ਇਹਦਾ ਆਰਡਰ ਹੈ ਨਹੀਂ। ਫਰੀਦ ਨਹੀਂ ਲਿਖਤਾ ਚੱਲਾ ਦੁਨੀਆ ਪਤ, ਇਹ ਤਾਂ ਦੁਨੀਆ ਕਰਦੀ ਹੈ ਅਰਦਾਸਾਂ, ਇਹ ਦੁਨੀਆ ਦੀ ਡਿਮਾਂਡ ਹੈ। ਦਰ ਦਰਵਾਸੀ ਦਰਵੇਸੀ ਗਾਖੜੀ, ਮੈਂ ਤਾਂ ਜਾਣੇ ਸੱਚਖੰਡ 'ਚ ਵੜਨਾ ਜਾ ਕੇ, ਉਹ ਨਿਰਾਕਾਰੀ ਉੱਥੇ ਜੋਤ ਜਾ ਸਕਦੀ ਹੈ, ਸਰੀਰ ਜਾ ਨਹੀਂ ਸਕਦਾ। ਚੱਲਾਂ ਦੁਨੀਆ ਪੱਤ, ਮੈਂ ਤਾਂ ਉਵੇਂ ਕਰਦਾ ਜਿਵੇਂ ਲੋਕ ਮੰਗਦੇ ਨੇ ਮੰਗਤਾ ਜਾ ਕੇ। ਜਿਹੜੇ ਦੁਨਿਆਵੀ ਪਦਾਰਥ ਮੰਗਦੇ ਨੇ, ਦੁਨੀਆ 'ਚ ਰਹਿਣਗੇ, ਦੁਨੀਆ 'ਚ ਰਹਿੰਦੇ ਨੇ ਉਹ। ਦੁਨੀਆ ਦਾ ਉਹਨਾਂ ਦਾ ਕਨੈਕਸ਼ਨ ਟੁੱਟਿਆ ਹੀ ਨਹੀਂ, ਤੋੜਨਾ ਚਾਹੁੰਦੇ ਹੀ ਨਹੀਂ, ਉਹਨਾਂ ਨੂੰ ਲੋੜ ਹੀ ਨਹੀਂ, ਉਹਨਾਂ ਦੇ ਨਾਮ ਰਸ ਦੀ ਭੁੱਖ ਹੀ ਨਹੀਂ, ਉਹਨਾਂ ਨੇ ਨਾਮ ਤੇ ਕਰਾਉਣਾ ਕੀ ਹੈ। ਇਹ ਅਰਦਾਸਾਂ ਕਰ ਰਹੇ ਨੇ ਗੁਰਦੁਆਰਿਆਂ 'ਚ, ਗੱਲ ਨਾਮ ਦੀ ਕਰ ਰਹੇ ਨੇ, ਪੜ੍ਹ ਕੀ ਰਹੇ ਨੇ, ਕਰ ਕੀ ਰਹੇ ਨੇ, ਮੂੰਹ ਵਿੱਚ ਕੀ ਹੈ, ਮਨ ਵਿੱਚ ਕੀ ਹੈ।
ਮੁਖ ਵਿੱਚ।
ਮਨ ਵਾਲੀ ਗੱਲ ਅਰਦਾਸ ਵੇਲੇ ਹੁੰਦੀ ਹੈ ਬਾਹਰ, ਸੁਣਦੇ ਨੇ ਜਦ Gurbani, ਜੋ ਅੰਦਰ ਹੈ ਉਹ ਅਰਦਾਸ ਕਰਨ ਵੇਲੇ ਉਹ ਗੱਲ ਬਾਹਰ ਆ ਜਾਂਦੀ ਹੈ। ਅੰਦਰਲਾ ਸਾਰਾ ਝੂਠ ਕਪਟ ਬਾਹਰ ਆ ਜਾਂਦਾ ਅਰਦਾਸ ਵੇਲੇ। ਮਨ ਮੂੰਹ 'ਚ ਹੋਰ ਹੈ, ਮਨ ਵਿੱਚ ਹੋਰ ਹੈ। ਮਨ ਵਾਲੀ ਗੱਲ ਅਰਦਾਸ ਵੇਲੇ ਬਾਹਰ ਆ ਜਾਂਦੀ ਹੈ, ਮੂੰਹ ਵਿੱਚ Gurbani ਹੈ। ਇਹ ਤਾਂ ਮੂੰਹ ਮੂੰਹ 'ਚ ਹੈ, ਅੰਦਰ ਨਹੀਂ ਜਾਣ ਦਿੰਦਾ ਇਹਨੂੰ। ਹਾਂਜੀ,
ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ।
ਜੇ ਨਾਮ ਰਸ ਜਿਹਦੇ ਅੰਦਰ ਚਲੇਗਾ, ਦੂਏ ਰਸ ਕਿਵੇਂ ਚਲੇ ਜਾਣਗੇ ਉਹਦੇ ਅੰਦਰ? ਦੂਏ ਰਸ ਤੁਹਾਨੂੰ ਚੰਗੇ ਨਹੀਂ ਲੱਗਦੇ। ਹਾਂਜੀ,
ਲੱਲਾ ਐਸੇ ਲਿਵ ਬਨ ਲਾਵੇ, ਅਨੰਤ ਨਾ ਜਾਏ ਪਰਮ ਸੱਚ ਪਾਵੇ।
ਕਹਿ ਲੱਲਾ
ਐਸੇ ਲਿਵ ਮਨ ਲਾਵੇ,
ਐਸੇ ਲਿਵ ਮਨ ਲਾਵੇ, ਐਸੀ ਇਹਦੀ ਲਿਵ ਲੱਗ ਜਾਂਦੀ ਹੈ, ਫਿਰ ਨਾਮ ਰਸ ਅੰਦਰ ਜਾਏ ਤੇ ਲਿਵ ਲੱਗ ਜਾਂਦੀ ਹੈ। ਫਿਰ ਇਹਦੀ ਮਾਇਆ ਨਾਲ ਜੁੜਿਆ ਨਹੀਂ, ਲਿਵ ਲੱਗਣੀ, ਹੁਣ ਕੀ ਕਰਨਾ? ਜਿੱਥੋਂ ਰਸ ਆ ਰਿਹਾ ਉੱਥੇ ਹੀ ਰਹਿਣਾ। ਜੇ ਜੋਗ ਨੂੰ ਰਸ ਆ ਜਾਏ ਫਿਰ ਉੱਥੋਂ ਬਸ, ਜੋ ਬੱਚਾ ਚੁੰਘਣ ਲੱਗ ਗਿਆ, ਦੁੱਧ ਦੀ ਘੁੱਟ ਆ ਗਈ, ਫਿਰ ਉਹ ਸੰਸਾਰ ਤੇ ਕੀ ਲੈਣਾ ਉਹਨੇ? ਦੁੱਧ ਨਾਲ ਉਹਦਾ ਹੀ ਸੰਬੰਧ ਰਹਿ ਗਿਆ। ਫਿਰ ਹੁਣ ਐ ਲਿਵ ਲੱਗ ਜਾਂਦੀ ਹੈ ਜਿਵੇਂ ਗਾਇ ਕਾ ਬਛੜਾ ਛੂਟਲਾ ਪੀਂਦਾ ਦੁੱਧ ਦਾ, ਘੁੱਟਾਂ ਮੱਖਣ ਦੀ ਆਉਂਦੀ ਨੇ, ਤਾਂ ਚੌਕੇ ਮੱਖਣ ਕੋਟਲਾ, ਟੇਸਟ ਮੱਖਣ ਦਾ ਆਉਂਦਾ ਵਿੱਚੋਂ, ਨਾਮ ਦਾ ਟੇਸਟ ਆਉਂਦਾ, ਮੱਖਣ ਦਾ ਆਉਂਦਾ, ਨਾਮ ਦਾ ਟੇਸਟ ਆਉਂਦਾ। ਵਿਚਾਰ ਦਾ ਸ਼ਬਦ ਨੂੰ, Gurbani ਨੂੰ, ਦੁੱਧ ਨੂੰ ਟੇਸਟ ਕਾਹਦਾ ਆਉਂਦਾ? ਨਾਮ ਦਾ, ਮੱਖਣ ਦਾ। ਸੰਤੋ ਮੱਖਣ ਛਾਛ ਪੀਏ ਸੰਸਾਰ।
ਖਾਇਆ।
ਹਾਂਜੀ,
ਲੱਲਾ ਐਸੇ ਲਿਵ ਮਨ ਲਾਵੇ, ਅੰਤ ਨ ਜਾਏ ਪਰਮ ਸੱਚ ਪਾਵੇ।
ਅੰਤ ਨ ਜਾਏ, ਕਿਤੇ ਛੱਡ ਕੇ ਉੱਥੋਂ ਜਾਂਦਾ ਹੀ ਨਹੀਂ, ਸੁਰਤ ਉੱਥੋਂ ਟੁੱਟਦੀ ਹੋਈ ਨਹੀਂ। ਅਨੰਤ ਹੈ ਲਫ਼ਜ਼ ਇਹ, ਹੋਰ ਜਗ੍ਹਾ ਕਿਤੇ, ਅੰਨਤਾ ਜਗ੍ਹਾ, ਹੋਰ ਜਗ੍ਹਾ ਕਿਤੇ, ਉੱਥੋਂ ਧਿਆਨ ਉਹਦਾ ਹਟਦਾ ਹੀ ਨਹੀਂ।
ਅਨੰਤ
ਉਹ ਨਤ ਨਾ ਜਾਏ ਉਤਨ ਪਰਮ ਸੱਚ ਪਾਵੇ, ਪਰਮ ਸੱਚ ਨਾਲ ਜੁੜ ਜਾਂਦਾ ਹੈ, ਦੀ ਪ੍ਰਾਪਤੀ ਹੋ ਜਾਂਦੀ ਹੈ, ਪਰਮ ਸੱਚ ਦੀ ਸੋਝੀ ਆ ਜਾਂਦੀ ਹੈ।
ਪਰਮ ਸੱਚ ਪਾਵੇ। ਅਰ ਜੋ ਤਹਾਂ ਪ੍ਰੇਮ ਲਿਵ ਲਾਵੇ, ਤੋ ਅੱਲਾ ਲਹੇ ਲੈ ਚਰਨ ਸਮਾਵੇ।
ਔਰ ਜਦ ਕਹਿੰਦੇ ਉਹ ਪ੍ਰੇਮ ਦੇ ਵਿੱਚ ਆਪਣੇ ਮੂਲ ਨਾਲ ਲਿਵ ਲੱਗ ਜਾਂਦੀ ਹੈ ਇਹਦੀ, ਫਿਰ ਕੀ ਹੁੰਦਾ? ਅੱਲਾਹ ਹੈ, ਫਿਰ ਸ਼ਬਦ Guru ਦੇ ਨਾਲ
ਤੋ ਅੱਲਾ ਲਹੇ ਲੈ ਚਰਨ ਸਮਾਵੇ।
ਫਿਰ ਉੱਥੋਂ ਸ਼ਬਦ Guru ਸੁਣਦਾ, ਫਿਰ ਇਹਨੂੰ ਉਹਦੇ ਚਰਨ ਵਿੱਚ ਆਪਣੇ ਮੂਲ ਨਾਲ ਜੁੜ ਕੇ ਪ੍ਰਗਟ ਕੀ ਹੁੰਦਾ? ਸ਼ਬਦ Guru. ਅੱਲਾਹ ਅੱਲਾਹ ਲਹੂ ਤੋਂ ਕਿਆ ਕਹੂੰ ਆਇਆ ਸੀ ਨਾ, ਕਹੂੰ ਤੋਂ ਕੋਈ ਪੁਕਾਰ, ਹੁਕਮ ਦੀ ਗੱਲ ਹੈ, ਹੁਕਮ ਨੂੰ ਅੱਲਾਹ ਕਿਹਾ ਹੋਇਆ Gurbani ਚ। ਅੱਬਲ ਅੱਲੋ
ਨੂਰ
ਪਾਇਆ।
ਕਿਹਨਾਂ ਪਾਇਆ? ਹੁਕਮ ਨੇ ਪਾਇਆ। ਇਹਦਾ ਮਤਲਬ ਅੱਲਾਹ ਮੁਸਲਮਾਨੀ ਭਾਸ਼ਾ ਦੇ ਵਿੱਚ ਜੋ ਕਬੀਰ ਨੇ ਕਿਹਾ ਉਹ ਹੁਕਮ ਵਾਸਤੇ ਕਿਹਾ ਹੈ।
ਹੁਕਮ ਤੇ
ਹੁਕਮ ਜਾਂ ਹਾਕਮ ਇੱਕੋ ਹੀ ਗੱਲ ਹੈ, ਹੁਕਮ ਔਰ ਹਾਕਮ ਦੋ ਹੁੰਦੇ ਹੀ ਨਹੀਂ। ਹੁਕਮ ਜਾਂ ਹਾਕਮ ਨੂੰ ਅੱਲਾਹ ਕਿਹਾ ਹੈ। ਹਾਂ,
ਔਰ ਜੋ ਤਹਾਂ ਪ੍ਰੇਮ ਲਿਵ ਲਾਵੇ,
ਜੋ ਪ੍ਰੇਮ ਦੀ ਲਿਵ ਉੱਥੇ ਲੱਗਦੀ ਹੈ ਦੋਹਾਂ ਦੀ ਆਪਣੇ ਮੂਲ ਨਾਲ,
ਤੋ ਅੱਲਾ ਲਹੇ ਲੈ ਚਰਨ ਸਮਾਵੇ,
ਉੱਥੇ ਅੱਲਾਹ ਲਹੇ, ਉੱਥੇ ਨਾਮ ਪ੍ਰਗਟ ਹੁੰਦਾ ਹੈ। ਫਿਰ ਧੁਰ ਕੀ ਬਾਣੀ ਹੁੰਦੀ ਹੈ, ਫਿਰ ਸ਼ਬਦ Guru ਪ੍ਰਗਟ ਹੁੰਦਾ ਹੈ, ਇਹਦੇ ਵਿੱਚੋਂ ਹੀ ਪ੍ਰਗਟ ਹੁੰਦਾ ਹੈ, ਦੋਹਾਂ ਦੇ ਵਿੱਚੋਂ ਹੀ। ਅੱਲਾਹ ਲਹੈ
ਲੈ ਚਰਨ ਸਮਾਵੇ।
ਲੈ ਚਰਨ ਸਮਾਵਾ ਹੈ, ਬਸ ਉਹਦੇ ਵਿੱਚ ਹੀ, ਸ਼ਬਦ ਦੇ ਵਿੱਚ ਹੀ ਸਮਾ ਜਾਂਦਾ।
ਸ਼ਬਦ ਦੇ ਗੁਣਾਂ 'ਚ ਚਰਨ ਗੁਣਾਂ ਦੇ ਵਿੱਚ ਸ਼ਬਦ ਦੇ ਗੁਣਾਂ 'ਚ ਸਮਾ ਜਾਂਦਾ ਹੈ।
ਗੁਣ ਕਾ ਗੁਣੀ
ਹਾਂ, ਗੁਣ ਕਾ ਹੈ ਗੁਣੀ, ਉਹਦੇ ਗੁਣ ਗਾਉਂਦਾ ਰਹਿਣਾ ਔਰ ਗੁਣਾਂ 'ਚ ਸਮਾ ਜਾਂਦਾ।
ਸਮਾਵਣਿਆ
ਹਾਂ, ਉਹ ਜਿਹਾ ਗੁਣਵਾਨ ਬਣ ਜਾਂਦਾ। ਗੁਣਾਂ ਸਮਾਉਣ ਦਾ ਮਤਲਬ ਹੈ ਉਹ ਜਿਹਾ ਗੁਣਾਂ ਦੀ ਪੰਡ ਬਣ ਜਾਂਦਾ, ਗੁਣਾਂ ਦਾ ਸਾਗਰੇ ਬਣ ਜਾਂਦਾ।
ਬਾਬਾ ਬਾਰ ਬਾਰ ਬਿਸਰ ਸਮਾਰ ਸਮਾਰ
ਸਮਾਰ ਬਾਬਾ ਬਾਰ ਬਾਰ ਬਿਸਨ ਸਮਾਰ, ਬਿਸਨ ਸਮਾਰ ਨਾ ਆਵੇ ਹਾਰ,
ਹਾ ਵਿੱਚ ਬਿਸਰ ਸਮਾਰ ਹਾ ਹੋਇਆ ਬਿਸਰ ਸਮਾਰ ਨਾ ਆਵੇ ਹਾਰ।
ਬਾਰ ਬਾਰ ਬਿਸਨ ਸਮਾਰ। ਬਿਸਨ ਕੀ ਹੁੰਦਾ? ਬਾਬਾ ਕਹਿੰਦਾ ਬਿਸਨ ਕੀ ਹੁੰਦਾ? ਬਾਰ ਬਾਰ ਇਹਨੂੰ ਸੋਧ, ਉਹ ਵਿਸ਼ਨੂੰ ਨਹੀਂ ਹੁੰਦਾ ਜਿਹੜਾ ਇਹ ਕਹਿੰਦੇ ਨੇ। ਵਿਸ਼ਨ ਮਾਇਆਪਤੀ ਦਾ ਨਾਮ, ਵਿਸ਼ਨ ਕੀ ਮਾਇਆ ਤੇ ਹੋਏ ਭਿੰਨ।
ਮੈਂ ਤੇ ਹੋਏ ਭਿੰਨ
ਵਿਸ਼ਨ ਨੂੰ ਸੋਧ ਕੇ ਰੱਖ, ਵਿਸ਼ਨ ਨੂੰ ਸੋਧ, ਵਿਸ਼ਨ ਕੀ ਹੁੰਦਾ? ਬਾਰ ਬਾਰ ਸਮਝ ਇਹਨੂੰ ਵਿਸ਼ਨ ਕੀ ਹੁੰਦਾ, ਕੀ ਹੁੰਦਾ? ਜਿਹਨੂੰ ਮਾਇਆ, ਜਿਹੜਾ ਮਾਇਆ ਨਾਲ ਸੜਦਾ ਨਹੀਂ, ਅਲਿਪਤ, ਉਹਨੂੰ ਵਿਸ਼ਨ ਕਹਿੰਦੇ ਨੇ। ਸੜਨਾ ਹੁੰਦਾ ਲਿਪਤ ਹੋ ਜਾਣਾ। ਜਿਹੜਾ ਮਾਇਆ ਤੋਂ ਨਿਰਲੇਪ ਰਹਿੰਦਾ ਉਹਨੂੰ ਵਿਸ਼ਨ ਕਹਿੰਦੇ ਨੇ। ਉਹ ਅੰਦਰਲਾ ਤੇਰਾ ਮੂਲ ਹੈ ਸੀ ਵਿਸ਼ਨ। ਇਹ ਕੌਣ ਹੈ? ਮਨ ਕੀ ਹੈ? ਵਿਸ਼ਨ ਦਾ ਅਵਤਾਰ ਹੈ। ਕ੍ਰਿਸ਼ਨ ਵਿਸ਼ਨੂੰ ਦਾ ਅਵਤਾਰ ਹੈ ਰਾਮਚੰਦਰ। ਕਿਤੇ ਕ੍ਰਿਸ਼ਨ ਸੇ ਕੀ ਕੋਟ ਕੀਟ ਕੋਟੇ ਬਣਾਏ, ਉਹ ਵਿਸ਼ਨੂੰ ਦਾ ਅਵਤਾਰ ਮੰਨਦੇ ਨੇ। ਅੰਦਰਲਾ ਵਿਸ਼ਨੂੰ ਹੈ, ਬਾਹਰ ਜਿਹਨਾਂ ਦੇ ਦੇਹਧਾਰੀ ਹੈ ਉਹ ਕਿਸੇ ਨੂੰ ਰਾਮ ਕਹਿੰਦੇ ਨੇ, ਕਿਸੇ ਨੂੰ ਕ੍ਰਿਸ਼ਨ ਕਹਿ ਦਿੰਦੇ ਨੇ। ਆਹ ਗੱਲ ਅਸੀਂ ਤਾਂ ਰਾਮ ਨੂੰ ਵੀ ਨਹੀਂ ਦੇਹਧਾਰੀ ਮੰਨਦੇ, ਪਰ ਉਹ ਮੰਨਦੇ ਨੇ। ਜਿੰਨੇ ਅਵਤਾਰ ਨੇ, ਰਾਜੇ ਹੋਏ ਨੇ, ਦੇਹਧਾਰੀ ਹੋਏ ਨੇ, ਉਹ ਵਿਸ਼ਨ ਦੇ ਅਵਤਾਰ ਮੰਨੇ ਹੋਏ ਨੇ। ਇਹਦਾ ਵਿਸ਼ਨ ਤੇ ਮੂਲ ਹੋਇਆ। ਆਹ ਕਹਿ ਰਿਹਾ ਕਬੀਰ, ਬਾਰ ਬਾਰ ਵਿਸ਼ਨ ਸੁਮਾਰ। ਉਹ ਸੋਧ ਕੇ ਦੇਖ ਗ੍ਰੰਥ ਆਪਣੇ, ਸੋਧ ਕੇ ਦੇਖ ਵੇਦ ਨੂੰ ਵਿਦਿਆ, ਸੋਧ ਕੇ ਦੇਖ ਵਿਸ਼ਨੂੰ ਉੱਥੇ ਕਿਹਨੂੰ ਮੰਨਿਆ ਹੋਇਆ। ਵਿਸ਼ਨੂੰ ਸੱਪ ਦੇ ਉੱਤੇ ਦਿਖਾਇਆ ਨਾ, ਇਸੇ ਨੇ ਆ ਬਨ ਸੱਪ ਉੱਤੇ ਇਸੇ ਨੇ ਕਾਬੂ ਕਰਨਾ ਇਹਨੂੰ। ਸੇਖ ਨਾਗ ਪੇ ਸੋਇ ਬੋ ਕਰੈ, ਜਗ ਮੈਂ ਸੇ ਸਾਈ ਉਚਰੈ। ਆਇਆ ਨਾ ਦਸਮ ਦੇ ਵਿੱਚ। ਇਹਨੂੰ ਸਮਾਰ, ਇਹਨੂੰ ਸਮਝ, ਬਾਰ-ਬਾਰ ਸਮਝ। ਐਵੇਂ ਨਾ ਤੂੰ ਉਹਨੂੰ ਵੀ ਦੇਹਧਾਰੀ ਬਣਾਈ ਜਾ ਵਿਸ਼ਨੂੰ ਨੂੰ। ਵਿਸ਼ਨੂੰ ਦੇਹਧਾਰੀ ਨਹੀਂ ਹੁੰਦਾ, ਸ਼ਿਵ ਦੇਹਧਾਰੀ ਨਹੀਂ ਹੁੰਦਾ, ਮਹਾਦੇਵ ਦੇਹਧਾਰੀ ਹੁੰਦਾ। ਵਿਸ਼ਨੂੰ ਦੇ ਅਵਤਾਰ ਹੁੰਦੇ ਨੇ। ਜਿਹੜਾ ਜੀਵਾਤਮਾ ਆਦਮੀ ਹੈ, ਇਹ ਵਿਸ਼ਨੂੰ ਦਾ ਅਵਤਾਰ ਹੈ। ਸਾਰੇ ਜੀਵ ਵਿਸ਼ਨੂੰ ਦੇ ਅਵਤਾਰ ਨੇ।
ਬਾਰ-ਬਾਰ ਬਿਸ਼ਨ ਸਮਾਰ, ਬਿਸ਼ਨ ਸਮਾਰ, ਜਿਹਨੇ ਵਿਸ਼ਨੂੰ ਨੂੰ ਸਮਝ ਲਿਆ ਉਹਨੂੰ ਹਾਰ ਹੀ ਨਹੀਂ ਹੈ, ਉਹ ਬਾਜੀ ਨਹੀਂ ਹਾਰਦਾ।
ਬਿਸ ਨਾ ਆਵੇ ਹਾਰ।
ਜਿਹਨੇ ਸਮਝ ਲਿਆ ਵਿਸ਼ਨ ਕੀ ਹੁੰਦਾ, ਇੱਕ ਤਾਂ ਵਿਸ਼ਨ, ਇੱਕ ਸਨਾਤਨ। ਸਨਾਤਨ ਵਿਸ਼ਨ ਤੇ ਉਲਟ। ਸਨਾਤਨ ਜਿਹਦਾ ਤਨ ਸਣ ਗਿਆ, ਜਿਹੜੀ ਮਤ ਲਿਪਤ ਹੈ ਮਾਇਆ ਦਾ, ਉਹ ਸਨਾਤਨ ਮਤ ਹੈ। ਜਿਹੜਾ ਆਦਮੀ ਮਾਇਆ 'ਚ ਲਿਪਤ ਹੈ ਉਹ ਸਨਾਤਨ ਹੈ। ਲਿਪੇ ਹੋਏ ਸਰੀਰ ਵਾਲਾ, ਮਾਇਆ 'ਚ ਲਿਪਤ ਹੋਇਆ ਹੋਇਆ ਸਨਾਤਨ।
ਸਨਾਤਨ
ਵਿਸ਼ਨ ਕੌਣ ਹੈ? ਮਾਇਆ ਤੋਂ ਲਿਪਤ। ਮਨ ਸਨਾਤਨ ਹੈ, ਵਿਸ਼ਨ ਚਿੱਤ ਹੈ। ਮਾਇਆ ਧਾਰੀ ਦਾ ਨਾਮ ਸਨਾਤਨ। ਇਸ ਕਰਕੇ ਸਨਾਤਨ ਮਤ ਦਾ ਅਰਥ ਹੈ ਪੁਰਾਤਨ ਮਤ, ਪੁਰਾਣੀ, ਸੱਚ ਨਹੀਂ ਹੈ, ਝੂਠੀ ਮਤ ਹੈ। ਸੱਚ ਪੁਰਾਣਾ ਤਾਂ ਹੀ ਕਿਹਾ ਸੀ।
ਹੋਵੇ ਨਹੀਂ।
ਸੱਚੀ ਮਤ ਹੁੰਦੀ ਪੁਰਾਣੀ ਕਿਉਂ ਕਹਿੰਦੇ ਉਹਨੂੰ? ਉਹ ਤਾਂ ਆਪੇ ਮੰਨਦੇ ਨੇ ਸਾਡੀ ਮਤ ਪੁਰਾਣੀ ਹੈ। ਉਹ ਤਾਂ ਮੰਨਦੇ ਨੇ ਸਾਡੀ ਮਤ ਪੁਰਾਣੀ ਹੈ। ਸਨਾਤਨ ਦਾ ਮਤਲਬ ਪੁਰਾਣੀ ਹੁੰਦਾ। ਜਿਹੜੀ ਪੁਰਾਣੀ ਹੋ ਗਈ ਚੀਜ਼, ਉਹਦਾ ਸਿੱਟਣ ਵਾਲੀ ਹੁੰਦੀ ਹੈ। ਪੁਰਾਣੇ ਕੱਪੜੇ ਆਪਾਂ ਪਾਉਂਦੇ ਹਾਂ। ਉਹ ਕਹਿੰਦਾ ਫੂਟੇ 6000, ਕਬੀਰ ਤਾਂ ਹੀ ਕਹਿੰਦਾ ਨਾ, ਕਬੀਰ ਬੇੜਾ ਜਰਜਰਾ ਪੁਰਾਣਾ ਹੋ ਗਿਆ ਬੇੜਾ, ਕਹਿੰਦਾ ਤੁਹਾਡੇ ਵਾਲਾ। ਫੁੱਟੇ 6000, ਹਜ਼ਾਰਾਂ ਛੇਕ ਫੁੱਟ ਗਏ, ਜਾਂ ਪੁਰਾਣੇ ਚ ਛੇਕ ਫੁੱਟਦੇ ਹੀ ਹੁੰਦੇ ਨੇ। ਉਹ ਤਾਂ ਆਪੇ ਮੰਨਦੇ ਨੇ ਸਨਾਤਨ ਨੂੰ। ਬਿਸ਼ਨ ਔਰ ਸਨਾਤਨ ਦੋਏ ਆਪਾ ਵਿਰੋਧੀ ਚੀਜ਼ਾਂ ਨੇ, ਆਪਾ ਵਿਰੋਧੀ ਅਰਥ ਰੱਖਦੇ ਨੇ। ਇਹੀ ਵਿਦਿਆ ਸੋਧੇ ਦੀ ਗੱਲ ਹੈ। ਹਾਂਜੀ, ਬਿਸ਼ਨ ਸਵਾਰ ਨਾ ਆਵੇ।
ਹਾਰ।
ਗੁਰਮੁਖਾਂ ਨੇ ਬਿਸ਼ਨ ਦੇ ਅਰਥ ਜਿਹੜੇ ਕੀਤੇ ਨੇ, ਜਿਨ੍ਹਾਂ ਨੇ ਬਿਸ਼ਨ ਸ਼ਬਦ ਘੜਿਆ ਉਹਦੇ ਅਰਥ ਕੀ ਬਣਦੇ ਨੇ ਇੱਥੋਂ ਦੇਖੋ। ਸਨਾਤਨ ਦੇ ਅਰਥ ਕੀ ਬਣਦੇ ਨੇ ਉੱਥੋਂ ਦੇਖੋ। ਲਫ਼ਜ਼ ਦੱਸਦਾ ਹੈ ਵੀ ਉਹਦੇ ਅਰਥ ਕੀ ਨੇ, ਕਿਹੋ ਜਿਹੀ ਮਤ ਹੁੰਦੀ ਹੈ ਸਨਾਤਨ। ਜਿਹੜੀ ਭਈ ਚੰਡਾਲੀ, ਅਧਮ ਚੰਡਾਲੀ ਭਈ ਬ੍ਰਾਹਮਣੀ, ਉਹ ਕੀ ਹੈ?
ਸਨਾਤਨ ਮਤ।
ਕਹਿੰਦੇ ਥੱਲਿਓਂ ਠੀਕ ਚੱਲੀ ਸੀ ਮਤ ਕਹਿ ਕੇ, ਇੱਕੋ ਹੀ ਹੈ, ਮਰਦਾ ਨਹੀਂ, ਜੰਮਦਾ ਨਹੀਂ, ਅੱਖਾਂ ਨੂੰ ਦੀਂਹਦਾ ਨਹੀਂ, ਇਹ ਤਾਂ ਚੱਲੀ ਸੀ ਠੀਕ ਬਿਲਕੁਲ। ਉੱਤੋਂ ਜਾ ਕੇ ਕੀ ਹੋਇਆ? ਫਿਰ ਥੱਲੇ ਆ ਲੱਗੀ ਜ਼ਮੀਨ ਨਾਲ। ਅੱਧ ਚ ਜਾ ਕੇ ਸ਼ਾਖਾਂ ਜਿੱਥੇ ਆਈਆਂ ਪਤਲੀਆਂ ਟਾਹਣੀਆਂ, ਥੱਲੇ ਆ ਕੇ ਫਿਰ ਜ਼ਮੀਨ ਨਾਲ ਲੱਗੀ ਉੱਥੇ।
ਜੈ ਜੈ ਡਰ।
ਸਾਬਤ ਆਦਮੀ ਨੂੰ ਇਹ ਕਰਤਾ ਵੀ ਇਹੀ ਹੈ, ਆਹ ਖੜਾ ਜਿਹੜਾ ਤੇਰੇ ਮੂਹਰੇ ਨਾ, ਇਹੀ ਪਰਮੇਸ਼ਰ ਹੈ। ਚੱਲ ਕਿਹਾ ਸੀ ਅੱਖਾਂ ਨੂੰ ਦੀਂਹਦਾ ਨਹੀਂ, ਸਾਬਤ ਕਰਤਾ ਅੱਖਾਂ ਨੂੰ ਦੇਖਣ ਵਾਲਾ। ਆਪਣੇ ਸਾਰੇ ਬਿਆਨਾਂ ਤੋਂ ਉਲਟ ਸਾਬਤ ਕਰਿਆ। ਅੱਧ ਤੋਂ ਜਾ ਕੇ ਪਲਟਾ ਮਾਰ ਕੇ ਫਿਰ ਉੱਥੇ ਆ ਕੇ ਮੁੜ ਕੇ।
ਅਧਮ ਚੰਡਾਲੀ, ਅੱਧ ਚੋਂ ਜਾ ਕੇ ਚੰਡਾਲੀ ਹੋ ਗਿਆ, ਤੋਂ ਜਾ ਕੇ ਟਾਹਣੇ ਪਤਲੇ ਫੁੱਟ ਆਏ, ਸ਼ਾਖਾਂ ਥੱਲੇ ਨੂੰ ਫਿਰ ਜ਼ਮੀਨ ਵੱਲ ਨੂੰ ਝੁਕੀ। ਜੇ ਜੇ ਡਾਲੀ ਪਗ ਧਰੂ ਸੋਈ ਮੁੜ ਮੁੜ ਜਾਏ।
ਜਾਏ।
ਕਬੀਰ ਕਹਿੰਦੇ ਜਿਹੜੀ ਟਾਹਣੀ ਦਾ ਪੈਰ ਧਰਦਾ ਨਾ, ਜਿਹੜੀ ਮੱਤ ਲੈਣਾ ਸਾਰੀ ਥੱਲੇ ਆ ਜਾਂਦੀ ਹੈ। ਫਿਰ ਉਸੇ ਕੋਈ ਕਿਸੇ ਆਦਮੀ ਨਾਲ ਜੋੜ ਦਿੰਦੀ ਹੈ, ਕੋਈ ਕਿਸੇ ਨਾਲ ਜੋੜ ਦਿੰਦੀ ਹੈ, ਮਾਇਆ ਨਾਲ ਜੋੜ ਦਿੰਦੀ ਹੈ। ਸਾਰੀਆਂ ਮੱਤਾਂ ਹੀ ਮਾਇਆ ਨਾਲ ਜੋੜਦੀਆਂ ਨੇ, ਆਪਣੇ ਆਪਣੇ ਰਹਿਬਰਾਂ ਨਾਲ ਜੁੜ ਜਾਂਦੇ ਨੇ ਲੋਕ ਆ ਕੇ। Gurmat ਹਟਾਉਂਦੀ ਸੀ, ਅਸੀਂ ਫੇਰ ਆ ਜੁੜੇ। Gurmat ਹਟਾਉਂਦੀ ਸੀ, ਉਹ ਨਾਮਦੇਵ ਦੀਆਂ ਨਾ ਮੂਰਤੀਆਂ ਬਣਾ ਲਈਆਂ ਇਹਨਾਂ ਨੇ। ਨਾਮਦੇਵ ਮੂਰਤੀ ਪੂਜਾ ਦੇ ਖਿਲਾਫ ਉਹਦੀ ਮੂਰਤੀ ਬਣਾ ਲਈ, ਰਵਿਦਾਸ ਦੀ ਮੂਰਤੀ ਬਣਾ ਲਈ। ਕੌਣ ਹੈ ਇਹ ਮੂਰਤੀ ਬਣਾਉਣ ਵਾਲੇ? ਰਵਿਦਾਸ ਦੇ ਵਿਰੋਧੀ ਨੇ। ਕੌਣ ਹੈ ਮੂਰਤੀ ਬਣਾਉਣ ਵਾਲੇ ਰਾਮਦੇਵ ਦੀ? ਰਾਮਦੇਵ ਦੀ ਮੱਤ ਦੇ ਵਿਰੋਧੀ ਨੇ। ਉਹ ਮੂਰਤੀ ਪੂਜਾ ਦੇ ਖਿਲਾਫ ਹੈ, ਉਹਦੀ ਮੂਰਤੀ ਬਣਾ ਕੇ ਧਰਤੀ, ਰਾਮਦੇਵ ਦੀ ਮੂਰਤੀ ਬਣਾ ਕੇ ਧਰਤੀ। ਏਦਾਂ ਹੀ ਕਰਦੇ ਹੁੰਦੇ ਨੇ ਲੋਕ। ਇਹ ਮਾਇਆ ਧਾਰੀ ਨੇ ਬੋਲੇ ਨੇ ਸਾਰੇ। ਹਾਂਜੀ,
ਬਾਬਾ ਬਾਰ ਬਾਰ ਬਿਸ਼ਨ ਸਮਾਰ, ਬਿਸ਼ਨ ਸਮਾਰ ਨਾ ਆਵੇ ਹਾਰ।
ਜਿਹਦਾ ਨਾਲ ਜੁੜਨ ਨੂੰ ਨਾਮਦੇਵ ਨੇ ਕਹਤਾ, ਸ਼ਰਤਾਂ ਨਾਮਦੇਵ ਨੂੰ ਰੱਬ ਬਣਾਤਾ, ਚੱਲ ਛੁੱਟੀ ਹੋਈ, ਆਪਾਂ ਗਾਹਾਂ ਤੇ ਕੀ ਲੈਣਾ, ਸਾਡਾ ਤਾਂ ਨਾਮਦੇਵ ਸਭ ਕੁਝ ਹੈ ਜੀ। ਨਾਮਦੇਵ ਦੀ ਸਾਰੀ ਸਿੱਖਿਆ ਤੇ ਪਾਣੀ ਫੇਰਤਾ, ਜੋ ਉਹਨੇ ਸਾਰੀ ਬਾਣੀ ਚ ਕਹੇ ਸਾਰੀ ਉਹਨੇ ਅਣਗੌਲੀ ਕਰਤੀ। ਹਾਂਜੀ, ਵਿਸ਼ਨ ਸਵਾਰ ਨਾ ਆਵੇ ਹਾਰ,
ਹਾਰ ਬਲ ਬਲ ਜੇ ਬਿਸ਼ਨ ਤਨਾ ਜਸ ਗਾਵੇ, ਬਿਸ਼ਨ ਮਿਲੇ ਸਭ ਹੀ ਸੱਚ ਪਾਵੇ।
ਬਲ ਬਲ ਵਿਸ਼ਨ ਤਨਾ ਜਸ ਗਾਵੇ।
ਬਲ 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 ਜੇ
ਜਿਹੜਾ ਵਿਸ਼ਨੂੰ ਤੋਂ ਪੈਦਾ ਹੋਇਆ ਹੋਇਆ ਵਿਸ਼ਨ ਤੋਂ, ਆਪਣੇ ਮੂਲ ਤੋਂ, ਉਹ ਕੌਣ ਹੈ? ਜੀਵਾਤਮਾ। ਜੇ ਉਹਦਾ ਜਸ ਗਾਵੇ ਆਪਣੇ ਮੂਲ ਦਾ ਹੀ, ਆਹ ਹੈ ਗੱਲ। ਇਹ ਆਪਣੇ ਇਹਦਾ ਮੂਲ ਹੀ ਇਹਦਾ ਪ੍ਰਭ ਹੈ, ਇਹਦਾ ਮੂਲ ਹੀ ਇਹਦਾ ਵਿਸ਼ਨ ਹੈ, ਇਹਦਾ ਮੂਲ ਹੀ ਸਭ ਕੁਝ ਹੈ। ਸਾਰਾ ਸੰਬੋਧਨ ਇਹਦੇ ਮੂਲ ਨੂੰ ਹੈ। ਇਹ ਆ ਸੰਬੋਧਨ ਕਰਦਾ, ਜੀਵ ਤਾਂ ਆਪਣੇ ਮੂਲ ਨੂੰ ਕਰਦਾ, ਇਹਦਾ ਮੂਲ ਸੰਬੋਧਨ ਕਰਦਾ, ਉਹ ਗੱਲ ਸ਼ਬਦ ਨੂੰ ਕਰਦਾ, ਉਹ ਪਰਮੇਸ਼ਰ ਨੂੰ ਕਰਦਾ। ਇਹ ਡਾਇਰੈਕਟ ਪਰਮੇਸ਼ਰ ਨੂੰ ਸੰਬੋਧਨ ਨਹੀਂ ਕਰ ਸਕਦਾ, ਇਹ ਪਰਮੇਸ਼ਰ ਨੂੰ ਦੀਂਦਾ ਹੀ ਨਹੀਂ। ਪਰਮੇਸ਼ਰ ਕਿਹਨੂੰ ਦੀਂਦਾ? ਅੰਦਰਲੇ ਨੂੰ। ਬਾਹਰਲੇ ਨੂੰ ਸਿਰਫ ਆਪਣੇ ਅੰਦਰਲਾ ਦੀਂਦਾ, ਅੰਦਰਲੇ ਨੂੰ ਕਹਾ ਪਰਮੇਸ਼ਰ ਦੀਂਦਾ। ਇਹਨੂੰ ਤਾਂ ਵਿਚਾਰ ਲਈ ਦੀਂਦਾ ਆਪਣੇ। ਹਾਂ, ਵਿਸ਼ਨ
ਬਿਸ਼ਨ ਮਿਲੇ ਸਭ ਹੀ ਸੱਚ ਪਾਵੇ।
ਵਿਸ਼ਨ ਮਿਲੇ ਸਭ ਹੀ ਸੱਚ ਪਾਵੇ। ਜਦੋਂ ਵਿਸ਼ਨੂੰ ਦੇ ਨਾਲ ਮਿਲ ਗਿਆ ਤੂੰ, ਸਾਰੇ ਸੱਚ ਦਾ ਗਿਆਨ ਹੋ ਜੂ ਤੈਨੂੰ। ਲੈ ਵਿਸ਼ਨ ਤੇ ਮਿਲਣਾ ਸੱਚ ਦਾ ਗਿਆਨ ਨਹੀਂ ਹੁੰਦਾ, Gurbani ਦਾ ਗਿਆਨ ਹੁੰਦਾ। ਕੀ ਕਰ ਸਕਦਾ ਕੀ ਵਿਸ਼ਨ ਕੌਣ ਹੋਇਆ?
ਚੇਤਾ ਸਤਿਗੁਰ।
ਉਹ ਤਾਂ ਹੀ ਕਿਹਾ ਬ੍ਰਹਮਾ ਵਿਸ਼ਨ ਸ੍ਰੇਤਾ ਅਗਣਤ ਤਿਨ ਕੋ ਮੋਹ ਭਇਆ ਮਨ
ਅਗਣਤ
ਮਦ ਕਾ।
ਉਹਨੂੰ ਵੀ ਅੰਦਰ ਹੋਊਗਾ। ਆ ਸੀ ਹੁਣ ਪਤਾ ਲੱਗਿਆ ਨਾ ਉਹਦਾ ਅਰਥ ਕੀ ਬਣੇ, ਉਹਦਾ ਅਰਥ ਆ ਬਣਦਾ। ਐਸ ਗੱਲ ਦੀ ਵਿਆਖਿਆ ਕੀਤੀ ਹੈ ਭੱਟਾਂ ਨੇ। ਉਹ ਵਿਸਨ ਤਾਂ ਇੰਨੇ ਬਣਾਏ ਨੇ, ਸਾਰੇ ਜੀਵਾਂ 'ਚ ਵਿਸਨ ਅਗਣਤ ਅਣਗਿਣਤ ਬਣਾਏ ਨੇ। ਉਹ ਜਿਹਨੇ ਟੀਕਾ ਕੀਤਾ ਉਹ ਕੀ ਕਹਿੰਦਾ? ਕਹਿੰਦਾ ਜੀ ਵਹਾਂ ਵਿਸ਼ਨੂੰ ਜੀ ਆਏ ਦੇਵਲੋਕ ਸਭਾ ਵਿੱਚ। ਤੂੰ ਕਿੱਥੇ ਗਿਆ ਸੀ ਦੇਵਲੋਕ ਸਭਾ 'ਚ? ਤੂੰ ਸੁਰਗ 'ਚ ਕਦ ਗਿਆ ਸੀ? ਤੂੰ ਸੁਰਗ 'ਚ ਗਿਆ ਸੀ ਉੱਥੇ। ਇਹ ਕਥਾ ਤਾਂ ਕਿੱਥੋਂ ਪੜ੍ਹੀ, ਤੈਨੂੰ ਕਿਵੇਂ ਪਤਾ ਲੱਗਿਆ? ਉਹਨੇ ਕਥਾ ਲਿਖ ਮਾਰੀ ਮੂਹਰੇ ਪੰਡਤ ਨੇ, ਕਿਸੇ ਨੇ ਨਹੀਂ ਅੱਜ ਕਿਹਾ ਸਾਫ ਸੋਨਾ ਵੀ ਇਹ ਕਥਾ ਤੇ ਟਿੱਪਣੀ ਨਹੀਂ ਕੀਤੀ। ਹੋਰ ਕਥਾਵਾਂ ਤੇ ਟਿੱਪਣੀ ਕਰਦਾ ਰਿਹਾ, ਇਹ ਸਾਖੀ ਤੇ ਟਿੱਪਣੀ ਕਰਦਾ ਪੰਡਤ ਖੁਦ ਕਹਿ ਰਿਹਾ ਗਿਆ ਇਹ ਕਦ ਗਿਆ ਸੀ ਸੁਰਗ ਵਿੱਚ ਜੋ ਆਦਮੀ। ਇਹ ਸਾਖੀ ਦੇ ਸਾਹਬ ਨੇ ਟਿੱਪਣੀ ਨਹੀਂ ਕੀਤੀ। ਸਾਹਬ ਨੇ ਕੀ ਕੀਤਾ ਅਸਲ ਦੇ ਵਿੱਚ? ਇਹ ਸਵਈਆਂ ਤੇ ਆ ਕੇ ਸਾਹਬ ਦੀ ਬਿਲਕੁਲ ਮੱਤ ਮਾਰੀ ਗਈ, 100% ਦੀ ਨਕਲ ਕਰਤੀ, ਹੂ ਬਹੂ ਉਹ ਨਕਲ ਕਰਤੀ ਆ ਕੇ ਇੱਥੇ ਆ ਕੇ ਸਾਰਾ ਹੀ, ਚਾਹੇ ਤਾਂ ਉਹ ਆਪ ਵੀ ਸ਼ਰਧਾਵਾਨ ਸੀ, ਅੰਨਾ ਹੋ ਰਹੀ ਸੀ, ਜੋ ਪੰਡਤ ਨੇ ਕਿਹਾ ਹੂ ਬਹੂ। ਇਹ ਸਾਖੀ ਦੇ ਵੀ ਟਿੱਪਣੀ ਨਹੀਂ ਕੀਤੀ। ਹੋਰ ਸਾਖੀਆਂ ਸਾਰੀਆਂ ਦੇ ਟਿੱਪਣੀ, ਇਹ ਤੇ ਨਹੀਂ ਟਿੱਪਣੀ ਕੀਤੀ। ਕਿਉਂ? ਹੋ ਸਕਦਾ Guru Nanak ਦੀ ਸੋਭਾ ਚ ਸਾਖੀ ਦੀ ਤਾਂ ਨਹੀਂ ਕੀਤੀ ਟਿੱਪਣੀ। ਹਾਂਜੀ।
ਬਲ ਬਲ ਜੇ ਬਿਸ਼ਨ ਤਰ੍ਹਾਂ ਜਸ ਗਾਵੇ, ਬਿਸ਼ਨ ਮਿਲੇ ਤਬ ਹੀ ਸੱਚ ਪਾਵੇ।
ਮੈਂ ਉਸ ਤੇ ਕੁਰਬਾਨ ਜਾਣਾ ਜਿਹੜਾ ਵਿਸ਼ਨ ਤੋਂ ਪੈਦਾ ਹੋ ਕੇ, ਵਿਸ਼ਨ ਤਾਂ ਹੁੰਦਾ, ਵਿਸ਼ਨ ਤੋਂ ਪੈਦਾ ਹੋਇਆ ਹੋਇਆ ਵਿਸ਼ਨੂੰ ਦਾ ਜਸ ਗਾਵੇ, ਸਿਫਤ ਕਰੇ, ਆਪਣੇ ਮੂਲ ਦੀ ਸਿਫਤ ਕਰੇ। ਉਹਦੇ।